ਹਾਂਜੀ ਚੇਅਰਮੈਨ ਸਾਹਿਬ, ਨਮਸਕਾਰ ਜੀ।
ਨਮਸਕਾਰ ਜੀ।
ਅੱਜ ਕਕਰਾਲਾ ਪਿੰਡ ਦੇ ਵਿੱਚ ਪਹੁੰਚੇ ਹੋ ਨਾਭੇ ਨਾਲ ਤੇ ਬੂਟੇ ਲਗਾ ਰਹੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ, ਠੀਕ ਹੈ?
ਸਭ ਤੋਂ ਪਹਿਲਾਂ ਸਤਿਕਾਰਯੋਗ ਪੰਜਾਬੀਓ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੂਜੀ, ਪਿਛਲੇ ਸਮੇਂ ਚੋਂ ਜਿਹੜੀ ਆ ਅਸੀਂ ਮੁਹਿੰਮ ਛੇੜੀ ਆ, ਮੈਂ ਮੇਰੀ ਟੀਮ ਨੇ, ਅਸੀਂ ਜੋ ਪੰਜਾਬ ਦਾ ਵਾਤਾਵਰਨ ਆ, ਪਿਛਲੇ ਸਮੇਂ 'ਚ ਕਾਫੀ ਬੂਟੇ ਜਿਹੜੇ ਰੁੱਖ ਕੱਟੇ ਗਏ, ਕੁਛ ਰਾਜਨੀਤਿਕ ਲੋਕਾਂ ਤੋਂ ਵੀ ਕੱਟੇ ਗਏ, ਪਰ ਜਿਹੜੀ ਸਾਡੀ ਜਿਹੜੀ ਅਕਾਲ ਪੁਰਖ ਵੱਲੋਂ ਡਿਊਟੀ ਲੱਗੀ ਆ ਕਿ ਅਸੀਂ ਕੱਟੇ ਬੂਟਿਆਂ ਦੀ ਥਾਂ ਨਵੇਂ ਬੂਟੇ ਲਾਈਏ, ਤਾਂ ਕਿ ਸਾਡਾ ਜਿਹੜਾ ਪੰਜਾਬ ਆ ਉਹ ਰੰਗਲਾ ਪੰਜਾਬ ਬਣੇ, ਹਰਾ ਭਰਿਆ ਪੰਜਾਬ ਬਣੇ ਔਰ ਸਾਡੇ ਜਿਹੜੇ ਬੱਚੇ ਅਤੇ ਬਜ਼ੁਰਗ ਨੇ ਪ੍ਰਾਪਤ ਮਾਤਰਾ 'ਚ ਆਕਸੀਜਨ ਲੈ ਸਕਣ ਔਰ ਹਰੇ ਭਰੇ ਪੰਜਾਬ ਦਾ ਆਨੰਦ ਮਾਣ ਸਕਣ। ਅਤੇ ਦੂਜੀ ਸਾਡੇ ਸੀ ਐਮ ਸਰਦਾਰ ਭਗਵੰਤ ਸਿੰਘ ਮਾਨ ਦੀ ਵੀ ਇਹ ਸੋਚ ਆ ਕਿ ਪੰਜਾਬ ਨੂੰ ਉਹ ਪੰਜਾਬ ਜਿਹੜਾ ਪਾਣੀਆਂ ਨਾਲ ਜਾਣਿਆ ਜਾਂਦਾ ਹੈ, ਪੰਜ ਪਾਣੀਆਂ ਨਾਲ, ਅੱਜ ਉਹਦੇ 'ਤੇ ਪੰਜਾਬ ਸਰਕਾਰ ਕੰਮ ਕਰ ਰਹੀ ਆ। ਅੱਜ ਜਿੱਥੇ ਵੀ ਤੁਸੀਂ ਚਾਰੇ ਪਾਸੇ ਜਾਓ, ਤੁਹਾਨੂੰ ਸੂਏ ਪੱਕੇ, ਨਹਿਰਾਂ ਪੱਕੇ, ਔਰ ਇੱਥੋਂ ਤੱਕ ਕਿ ਜਦੋਂ ਸਰਕਾਰ ਆਈ ਸੀ ਵੀਹ ਪਰਸੈਂਟ ਪਾਣੀ ਸਾਡਾ ਖੇਤਾਂ ਨੂੰ ਲੱਗਦਾ ਸੀ। ਅੱਜ ਜਿਹੜਾ ਵਧਾਈ ਦੀ ਪਾਤਰ ਸਰਕਾਰ ਸੱਠ ਪਰਸੈਂਟ ਪਾਣੀ ਜਿਹੜਾ ਸਾਡਾ ਨਹਿਰਾਂ ਦਾ ਉਹ ਖੇਤਾਂ ਵੱਲ ਨੂੰ ਮੁੱਖ ਮੋੜਿਆ। ਉਹਦੇ ਨਾਲ ਜਿਹੜਾ ਅਸੀਂ ਆਸ ਕਰਦੇ ਹਾਂ ਜਿੱਥੇ ਪੰਜਾਬ ਰੰਗਲਾ ਪੰਜਾਬ ਬਣੂਗਾ, ਇੱਕ ਨਵੀਂ ਨਹਿਰ ਦਾ ਵੀ ਨਿਰਮਾਣ ਹੋ ਜਾ ਰਿਹਾ, ਆਜ਼ਾਦੀ ਤੋਂ ਬਾਅਦ ਪਹਿਲੀ ਮਾਲਵਾ ਨਹਿਰ ਬਣੂਗੀ। ਉਹਦੇ ਨਾਲ ਨਾਲ ਜਿਹੜਾ ਸਾਨੂੰ ਜਿਹੜਾ ਪਿਛਲੇ ਸਮੇਂ 'ਚ ਜਿਹੜੀਆਂ ਦਿੱਕਤ ਆ ਰਹੀਆਂ, ਮੀਂਹਾਂ ਦੀ ਜਿਹੜੀ ਆ ਘੱਟ ਗਈ ਆਮਦ, ਮੀਂਹ ਸਾਡੇ ਬਹੁਤ ਘੱਟ ਪੈ ਰਹੇ ਨੇ, ਗਰਮੀ ਦਾ ਪ੍ਰਕੋਪ ਜ਼ਿਆਦਾ ਹੋ ਰਿਹਾ ਔਰ ਸਾਡੀ ਜਿਹੜੀ ਆਮ ਮਨੁੱਖ ਜ਼ਿੰਦਗੀ ਨੂੰ ਜਿਹੜੀਆਂ ਚੀਜ਼ਾਂ ਸੀ ਉਹਦੇ ਉਲਟ ਜਾ ਰਿਹਾ ਵਾਤਾਵਰਨ, ਔਰ ਅਸੀਂ ਜਿਹੜੇ ਵਾਤਾਵਰਨ ਨੂੰ ਬਚਾਉਣ ਲਈ ਜਿਹੜੇ ਆ ਇਹ ਲਾ ਰਹੇ ਆ। ਮੈਂ ਪਿਛਲੇ ਸਮੇਂ 'ਚੋਂ ਜਦੋਂ ਕਾਲ ਸੀ ਪੰਜਾਹ ਹਜ਼ਾਰ ਤੋਂ ਪਲੱਸ ਬੂਟੇ ਲਾ ਚੁੱਕੇ, ਪਰ ਮੈਂ ਪਿਛਲੇ ਪੰਜ ਸਾਲ ਤੋਂ ਗਿਣਤੀ ਕਰਨੀ ਛੱਡਤੀ ਔਰ ਇਸ ਸਾਲ ਅਸੀਂ ਪੰਜ ਹਜ਼ਾਰ ਦਾ ਟੀਚਾ ਰੱਖਿਆ ਸੀ, ਪਰ ਮੇਰੇ ਆ ਸਾਥੀ ਖੜ੍ਹੇ ਨੇ, ਤੁਹਾਨੂੰ ਵੀ ਬੜੀ ਹੈਰਾਨੀ ਹੋਊਗੀ, ਅਸੀਂ ਪੰਜ ਹਜ਼ਾਰ ਕ੍ਰੋਸ ਕਰ ਚੁੱਕੇ ਹਾਂ ਔਰ ਛੇ ਹਜ਼ਾਰ ਨੂੰ ਵੱਧ ਰਹੇ ਹਾਂ ਜੀ। ਔਰ ਅਤੇ ਤੁਹਾਡੇ ਵੀ ਪਿੰਡ 'ਚ ਅਸੀਂ ਜਿਹੜੇ ਆ ਬੂਟਿਆਂ ਦੀ ਕਦੇ ਕਮੀ ਨਹੀਂ ਆਉਣ ਦਊ, ਚਾਹੇ ਅਸੀਂ ਮੁੱਲ ਲੈ ਕੇ ਆਈਏ, ਜਿੱਥੇ ਲੈ ਕੇ ਆਈਏ। ਔਰ ਫਲਦਾਰ ਬੂਟੇ ਲਾ ਰਹੇ ਹਾਂ ਅਸੀਂ ਸਕੂਲਾਂ ਕਾਲਜਾਂ 'ਚ, ਜਾਮਣ ਦਾ ਬੂਟਾ, ਅੰਬ ਦਾ ਬੂਟਾ, ਅਮਰੂਦ ਦਾ ਬੂਟਾ ਔਰ ਹੋਰ ਵੀ ਜਿਹੜੇ ਵਾਤਾਵਰਨ ਨੂੰ ਸ਼ੁੱਧ ਕਰ ਰਹੇ ਨੇ ਉਹ ਬੂਟੇ ਅਸੀਂ।
ਕਕਰਾਲਾ ਪਿੰਡ 'ਚ ਕਿੰਨੇ ਬੂਟੇ ਲਾਏ ਨੇ?
ਕਕਰਾਲੇ ਬੂਟੇ ਜੀ ਤਕਰੀਬਨ ਸੌ ਤੋਂ ਪਲੱਸ ਇਹਨਾਂ ਲਵੇ ਆ ਗਿਆ ਜੀ, ਔਰ ਸੱਤਰ ਕੁ ਬੂਟੇ ਮੇਰੇ ਪਾਸ ਪਏ ਨੇ ਦਫ਼ਤਰ 'ਚ, ਉਹ ਵੀ ਇਹਨਾਂ ਨੂੰ ਸਵੇਰੇ ਪੁੱਜਦੇ ਹੋਣਗੇ। ਹੋਰ ਜਿੰਨੀ ਇਹਨਾਂ ਦੀ ਉਹ ਮੰਗ ਹੋਊਗੀ, ਡਿਮਾਂਡ ਹੋਊਗੀ, ਉਹਦੇ ਮੁਤਾਬਕ ਕੋਈ ਬੂਟਿਆਂ ਦੀ ਕਮੀ ਨਹੀਂ ਆਉਂਦਾ।
ਡਿਮਾਂਡ ਹੋਊ, ਬੂਟਿਆਂ ਦੀ ਕਮੀ ਨਹੀਂ ਆਉਂਦੀ।
ਹਾਂਜੀ ਹਾਂਜੀ। ਔਰ ਮੈਂ ਤਾਂ ਇਹੀ ਸਾਰਿਆਂ ਨੂੰ ਕਹਿਣਾ ਹੁੰਦਾ ਨਾ, ਇੱਕ ਅਸੀਂ ਬੜੀ ਪੰਜਾਬੀ ਅਖਾਣ ਬੋਲਦੇ ਹਾਂ, ਕਹਿੰਦੇ ਆ ਨਾ, ਧੀਆਂ ਨੂੰ ਬਚਾ ਲਈਏ ਧੀਆਂ ਨੂੰ ਬਚਾ ਲਈਏ, ਰੁੱਖ ਲਾ ਲਈਏ, ਜੇ ਹੱਸਦਾ ਪੰਜਾਬ ਦੇਖਣਾ। ਜਿੱਥੇ ਰੁੱਖ ਹੋਣਗੀਆਂ, ਧੀਆਂ ਹੋਣਗੀਆਂ, ਉਹ ਪੰਜਾਬ ਹੱਸਦਾ ਵਸਦਾ ਹੋਊ। ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ। ਇਹਨਾਂ ਨੇ ਵੀ ਹਮੇਸ਼ਾ, ਸਾਡੇ ਗੁਰੂ ਨਾਨਕ ਦੇਵ ਜੀ ਨੇ ਹਰ ਚੀਜ਼ ਦੀ ਮਹੱਤਤਾ ਨੂੰ ਦੱਸਿਆ, ਠੀਕ ਹੈ ਜੀ। ਪੌਣ ਪਾਣੀ ਦੀ, ਧਰਤੀ ਦੀ, ਹਰ ਨੂੰ ਸਤਿਕਾਰ ਦਿੱਤਾ। ਅਸੀਂ ਉਹਨਾਂ ਦੇ ਪਦ ਚਿੰਨ੍ਹਾਂ 'ਤੇ ਚੱਲਦੇ ਹੋਏ ਔਰ ਇਹ ਕਦਮ ਜਿਹੜਾ ਅੱਗੇ ਵਧਾਂਗੇ ਔਰ ਸਾਰੇ ਕਕਰਾਲਾ ਵਾਸੀ ਨਾਲ ਨੇ, ਵਧਾਈ ਦੇ ਪਾਤਰ ਨੇ ਔਰ ਮੇਰੇ ਖਿਆਲ ਕਕਰਾਲੇ ਨੂੰ ਅਸੀਂ ਆਕਸੀਜਨ ਦੀ ਫੈਕਟਰੀ ਬਣਾ ਦੇਣੀ ਹੈ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਿਸ਼ਕਾ ਲੱਗਿਆ।
ਕੀ ਨਾਮ ਆ ਭਾਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਮਜੀਤ ਸਿੰਘ ਹੈ ਜੀ। ਮੈਂ ਪਿੰਡ ਕਕਰਾਲੇ ਦਾ ਵਸਨੀਕ ਹਾਂ ਜੀ।
ਠੀਕ ਹੈ ਜੀ।
ਅਤੇ ਗੁਰੂ ਘਰ ਦੇ ਪ੍ਰਬੰਧਕ ਕਮੇਟੀ ਦਾ ਮੈਂਬਰ ਹਾਂ ਜੀ।
ਠੀਕ ਹੈ ਜੀ।
ਅਤੇ ਸਾਡੇ ਪਿੰਡ ਅੱਜ ਚੇਅਰਮੈਨ ਸਾਹਿਬ ਆਏ ਨੇ ਜੀ।
ਠੀਕ ਹੈ।
ਅਤੇ ਇਹ ਬਹੁਤ ਹੀ ਵਧੀਆ ਸ਼ਲਾਘਾਯੋਗ ਉਪਰਾਲਾ ਜੀ ਇਹਨਾਂ ਦਾ, ਜਿਹੜੇ ਸਾਡੇ ਪਿੰਡ ਨੂੰ ਇਹਨਾਂ ਨੇ ਸੌ ਬੂਟਾ ਲਗਾ ਕੇ, ਆਪਣੇ ਹੱਥੀਂ ਲਗਾ ਕੇ ਇਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ ਜੀ। ਇਹ ਸਾਡੀ ਬਾਣੀ ਵੀ ਕਹਿੰਦੀ ਹੈ ਜੀ, ਪਵਨ ਗੁਰੂ ਪਾਣੀ ਪਿਤਾ ਮਾਤਾ ਤਤਾ ਧਰਤ ਮਹਤ ਹੈ। ਦੇਖੋ ਜੀ, ਇਹ ਬੂਟੇ ਨਾਲ ਸਾਡੀ ਧਰਤੀ ਸ਼ੁੱਧ ਹੋਣੀ ਆ, ਪਾਣੀ ਸ਼ੁੱਧ ਹੋਣਾ, ਸਾਡੀ ਹਵਾ ਵੀ ਸ਼ੁੱਧ ਹੋਣੀ ਹੈ ਜੀ। ਅਸੀਂ ਇਹਨਾਂ ਦਾ ਸਾਡੇ ਪਿੰਡ ਦੇ ਜਿੰਨੇ ਵੀ ਨਗਰ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅਸੀਂ ਆਸ ਕਰਦੇ ਹਾਂ ਅੱਗੇ ਤੋਂ ਸਾਨੂੰ ਜਿ- ਜਿਸ ਜਿਸ ਚੀਜ਼ ਦੀ ਲੋੜ ਪਊਗੀ ਤਾਂ ਸਾਨੂੰ ਜ਼ਰੂਰ ਮਿਲੂਗੀ ਅਤੇ ਅਸੀਂ ਵੀ ਇਹਨਾਂ ਦਾ ਆਪਣੇ ਮੋਢੇ ਨਾਲ ਮੋਢਾ ਜੋੜ ਕੇ ਸਹਿਯੋਗ ਦੇਵਾਂਗੇ ਜੀ। ਜਿੱਥੇ ਵੀ ਸਾਡੀ ਲੋੜ ਪਊਗੀ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ ਜੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਓ ਨਿਹਾਲ, ਸਤਿ ਸ੍ਰੀ ਅਕਾਲ। ਆਜੋ ਡਾਕਟਰ ਸਾਹਿਬ, ਆਜੋ ਤੁਸੀਂ ਨਾਲ ਜਾ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਸਰ ਨਮਸਕਾਰ ਜੀ।
ਨਮਸਕਾਰ।
ਜੀ, ਬੂਟਾ ਫੜਿਆ ਹੋਇਆ ਜੀ, ਕਾਹਦਾ ਬੂਟਾ ਹੈ?
ਇਹ ਬੂਟਾ ਤਾਂ ਸ਼ਾਇਦ ਮੇਰੇ ਖਿਆਲ ਕਿ ਫਰੂਟ ਦਾ ਬੂਟਾ ਹੈ ਜੀ।
ਠੀਕ ਹੈ ਜੀ।
ਤੇ ਅਸੀਂ ਅੱਜ ਪਿੰਡ ਕਕਰਾਲਾ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਬੁੱਧੀਜੀਵੀ ਵਿੰਗ ਦੇ ਜਨਰਲ ਸਕੱਤਰ ਪੰਜਾਬ ਦੇ ਪ੍ਰੋਫੈਸਰ ਸੁਰਿੰਦਰਪਾਲ ਸ਼ਰਮਾ ਜੀ, ਜਿਹੜੇ ਕਿ ਇਸ ਟਾਈਮ ਬਤੌਰ ਚੇਅਰਮੈਨ ਇੰਮਪਰੂਵਮੈਂਟ ਟਰੱਸਟ ਨਾਭਾ ਦੀ ਸੇਵਾ ਨਿਭਾ ਰਹੇ ਨੇ।
ਠੀਕ ਹੈ ਜੀ।
ਉਹਨਾਂ ਦੀ ਅਗਵਾਈ ਦੇ ਥੱਲੇ ਅਸੀਂ ਕ- ਕਕਰਾਲਾ ਨਿਵਾਸੀਆਂ ਦੇ ਸਹਿਯੋਗ ਨਾਲ ਜਨ ਸੇਵਾ ਸੁਸਾਇਟੀ ਵੱਲੋਂ ਇੱਕ ਇਹ ਮੁਹਿੰਮ ਜਿਹੜੀ ਲਗਾਤਾਰ ਚੱਲਦੀ ਹੈ, ਅੱਜ ਅਸੀਂ ਕਕਰਾਲਾ ਪਿੰਡ ਸ਼ੁਰੂਆਤ ਕਰ ਰਹੇ ਹਾਂ। ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਔਰ ਸਿਵਲ ਆਪਣਾ ਜਿਹੜਾ ਡਿਸਪੈਂਸਰੀ ਹੈ, ਉਹਦੇ ਵਿੱਚ ਤਕਰੀਬਨ ਮੇਰਾ ਖਿਆਲ ਹੈ ਵੀ ਤਿੰਨ ਕੁ ਸੌ ਬੂਟਾ ਟੋਟਲ ਲੱਗਣਾ ਹੈ। ਤੇ ਸਾਨੂੰ ਚੇਅਰਮੈਨ ਸਾਹਿਬ ਨੇ ਵਾਅਦਾ ਕੀਤਾ ਵੀ ਸਾਨੂੰ ਸਾਰੇ ਬੂਟੇ ਇਹ ਮੰਗਵਾ ਕੇ ਦੇਣਗੇ।
ਠੀਕ ਹੈ।
ਅੱਜ ਇਹ ਸ਼ੁਰੂਆਤ ਕੀਤੀ ਹੈ ਇੱਥੇ ਤੇ ਇੱਕ ਦੋ ਦਿਨ 'ਚ ਅਸੀਂ ਡਿਸਪੈਂਸਰੀ ਦੇ ਵਿੱਚ ਵੀ ਸਾਡੇ ਟੋਏ ਪੱਟੇ ਪਏ ਆ, ਸਾਰੇ ਬੂਟੇ ਲਾਵਾਂਗੇ।
ਠੀਕ ਹੈ।
ਔਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇਲਾਕਾ ਨਿਵਾਸੀਆਂ ਵੱਲੋਂ, ਔਰ ਇਸ ਸਮੇਂ ਦੀ ਲੋੜ ਵੀ ਹੈ ਔਰ ਪੰਜਾਬ ਸਰਕਾਰ ਵੀ ਇਹਦੇ ਵਾਸਤੇ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ ਮੈਡਮ, ਨਮਸਕਾਰ ਜੀ।
ਨਮਸਕਾਰ ਜੀ।
ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਅਸੀਂ ਇੱਥੇ ਪਿੰਡ ਕਕਰਾਲੇ ਵਿਖੇ ਬੂਟੇ ਲਾਉਣ ਵਾਸਤੇ ਆਏ ਹਾਂ। ਇਹ ਸਾਡੇ ਚੇਅਰਮੈਨ ਸਾਹਿਬ ਇਹਦੇ ਵਾਸਤੇ ਬਹੁਤ ਅੱਛਾ ਇਨੀਸ਼ੀਏਟਿਵ ਲੈ ਰਹੇ ਨੇ। ਇਹਨਾਂ ਦਾ ਤਾਂ ਦੇਖੋ ਦੇਣ ਨਹੀਂ ਦੇ ਸਕਦੇ, ਜਿੰਨੇ ਬੂਟੇ ਇਹ ਲਗਾ ਚੁੱਕੇ ਹੈ। ਮੇਰਾ ਤਾਂ ਆਪਣਾ ਪਿੰਡ ਹੈ, ਮੈਂ ਇੱਥੇ ਜੋਬ ਕੀਤੀ ਹੈ ਹਾਈ ਸਕੂਲ ਦੇ ਵਿੱਚ, ਜਦ ਹਾਈ ਸਕੂਲ ਸੀ ਇਹ। ਫਿਰ ਮੈਂ ਇੱਥੋਂ ਰਿਲੀਵ ਹੋ ਗਈ ਸੀ। ਕਾਫੀ ਪੰਜ ਛੇ ਮਹੀਨੇ ਮੈਂ ਇੱਥੇ ਜੋਬ ਕਰਕੇ ਗਈ ਹਾਂ ਅਤੇ ਬੜਾ ਅੱਛਾ ਪਿੰਡ ਹੈ। ਬੜੀ ਖੁਸ਼ੀ ਹੋਈ ਮੈਨੂੰ ਇੱਥੇ ਆ ਕੇ।
ਠੀਕ ਹੈ ਜੀ।
ਬਹੁਤ ਅੱਛਾ ਇਨੀਸ਼ੀਏਟਿਵ ਹੈ। Thank you.
ਸਾਡੇ ਵੀ ਯਾਦ ਨਹੀਂ ਸੀ, ਇਹਨਾਂ ਨੇ ਇੱਥੇ ਪ੍ਰਿੰਸੀਪਲ ਰਹੇ।